ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਅੱਜ ਆਪਾਂ ਗੱਲਬਾਤ ਕਰਨੀ ਸੀਥ ਬਲਾਇਟ ਤੇ ਸੀਥ ਰੋਟ ਤੇ, ਕਿ ਇਹਦੀ ਸਪਰੇਅ ਦੀ ਸਹੀ ਸਟੇਜ ਕੀ ਹੈ। ਝੋਨੇ ਤੇ ਆਪਾਂ ਜੇਕਰ ਸਪਰੇਅ ਕਰਨੀ ਆ ਤੇ ਸਹੀ ਕਿਹੜੀ ਸਟੇਜ ਆ, ਕਿੰਨੇ ਦਿਨ ਦੇ ਝੋਨੇ ਤੇ ਆਪਾਂ ਜਿਹੜੀ ਸਪਰੇਅ ਕਰਨੀ ਸੀਥ ਬਲਾਇਟ ਤੇ ਸੀਥ ਰੋਟ ਦੀ, ਤੇ ਇਹਨਾਂ ਦੇ ਵਿੱਚ ਸੀਥ ਰੋਟ ਤੇ ਸੀਥ ਬਲਾਇਟ ਦੇ ਵਿੱਚ ਕੀ ਫਰਕ ਆ, ਤੇ ਕਦੋਂ ਆਪਣੇ ਖੇਤ 'ਚ ਜਿਹੜੀਆਂ ਕਿੰਨੇ ਦਿਨ ਦੇ ਝੋਨੇ ਤੇ ਜਿਹੜਾ ਇਹ ਬਿਮਾਰੀ ਦਾ ਅਟੈਕ ਦੇਖਣ ਨੂੰ ਮਿਲਦਾ ਹੈ, ਬਿਮਾਰੀ ਆਪਣੇ ਖੇਤ 'ਚ ਕਿਉਂ ਆਉਂਦੀ ਆ, ਕਿਹੜੇ ਖੇਤਾਂ 'ਚ ਬਿਮਾਰੀ ਜ਼ਿਆਦਾ ਆਵੇਗੀ ਤੇ ਨਾ ਆਵੇ, ਇਹਦੇ ਵਾਸਤੇ ਆਪਾਂ ਕੀ ਕਰ ਸਕਦੇ ਹਾਂ, ਪੂਰੀ ਗੱਲਬਾਤ ਸ਼ੇਅਰ ਕਰਨੀ ਆ। ਜਿਹੜੇ ਭਰਾ ਆਪਣੀ ਵੀਡੀਓ ਚੈਨਲ ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਜੇਕਰ ਵੀਡੀਓ ਪੇਜ ਤੇ ਦੇਖ ਰਹੇ, ਆਪਣੇ ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਆਪਣਾ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਸੋ ਕਿਸਾਨ ਭਰਾ, ਜਿੱਥੋਂ ਤੱਕ ਗੱਲ ਆਂਦੀ ਸੀਥ ਬਲਾਇਟ ਤੇ ਸੀਥ ਰੋਟ ਦੀ, ਅਸਲ ਦੇ ਵਿੱਚ ਇਹ ਬਿਮਾਰੀਆਂ ਕਾਫੀ ਸਾਲਾਂ ਤੋਂ ਆਪਣੇ ਝੋਨੇ ਦੀਆਂ ਵੱਖ-ਵੱਖ ਕਿਸਮਾਂ 'ਚ ਆਉਣੀਆਂ ਸ਼ੁਰੂ ਹੋ ਚੁੱਕੀਆਂ ਤੇ ਕਾਫੀ ਜ਼ਿਆਦਾ ਜਿਹੜਾ ਝਾੜ 'ਤੇ ਵੀ ਫਰਕ ਪੈਂਦਾ। ਤੇ ਇਹ ਬਿਮਾਰੀਆਂ ਕੰਟਰੋਲ ਕਿਉਂ ਨਹੀਂ ਹੁੰਦੀਆਂ? ਕਿਉਂਕਿ ਆਪਾਂ ਸਪਰੇਅ ਤਾਂ ਹਰ ਸਾਲ ਕਰਦੇ ਹਾਂ, ਪਰ ਫਿਰ ਵੀ ਅਗਲੇ ਸਾਲ ਆਪਣੇ ਖੇਤ 'ਚ ਕਿਉਂ ਬਿਮਾਰੀ ਆ ਜਾਂਦੀ, ਇਹ 'ਤੇ ਵੀ ਆਪਾਂ ਨੂੰ ਥੋੜ੍ਹਾ ਸੋਚਣ ਦੀ ਲੋੜ ਆ। ਜੇਕਰ ਆਪਾਂ ਇਸ ਚੀਜ਼ 'ਤੇ ਨਾ ਸੋਚਾਂਗੇ ਤਾਂ ਹਰ ਸਾਲ ਇਹ ਆਪਣੇ ਖੇਤ 'ਚ ਬਿਮਾਰੀ ਆਉਣੀ ਆਉਣੀ ਆ। ਤੁਸੀਂ ਆਪਣੇ ਖੇਤ ਵੀ ਕਿਸਾਨ ਭਰਾ ਇਹ ਬਿਮਾਰੀ ਬਹੁਤ ਜ਼ਿਆਦਾ ਅਟੈਕ ਕਰਦੀ ਹੁੰਦੀ ਸੀ, ਪਰ ਪਿਛਲੇ 2 ਸਾਲਾਂ ਤੋਂ ਆਪਣੇ ਖੇਤ 'ਚ ਬਿਮਾਰੀ ਜਿਹੜਾ ਨਾ ਮਾਤਰ ਯਾਨੀ ਕਿ ਬਿਲਕੁਲ ਖਤਮ ਹੋ ਚੁੱਕੀ ਆ। ਉਹ ਕਿਵੇਂ ਖਤਮ ਹੋਈ ਆ, ਉਹਦੇ ਬਾਰੇ ਵੀ ਆਪਾਂ ਤੁਹਾਨੂੰ ਦੱਸਾਂ ਵੀ ਆਪਾਂ ਕਿਹੜੀ ਚੀਜ਼ ਕਿਹੜੀ ਸਟੇਜ 'ਤੇ ਜਿਹੜੀ ਸਪਰੇਅ ਕਰਨੀ, ਕਿਉਂਕਿ ਜੇਕਰ ਆਪਾਂ ਸਹੀ ਸਟੇਜ 'ਤੇ ਸਪਰੇਅ ਕਰਾਂਗੇ ਤਾਂ ਆਉਣ ਵਾਲੇ ਅਗਲੇ ਸਾਲ ਦੇ ਵਿੱਚ 1 ਜਾਂ 2 ਸਾਲਾਂ ਤੁਹਾਡੇ ਬਿਮਾਰੀ ਬਿਲਕੁਲ ਖੇਤ ਦੇ ਵਿੱਚੋਂ ਜਿਹੜੇ ਜੜ੍ਹ ਤੋਂ ਪੱਟੀ ਜਾਵੇਗੀ, ਤੁਹਾਡੇ ਖੇਤ 'ਚ ਬਿਲਕੁਲ ਨਹੀਂ ਆਉਂਦੀ। ਸੋ ਜਿਵੇਂ ਪਹਿਲੇ ਆਪਾਂ ਗੱਲਬਾਤ ਕਰਦੇ ਹਾਂ ਵੀ ਆਪਣੇ ਜਿਹੜੇ ਖੇਤ ਦੇ ਵਿੱਚ ਬਿਮਾਰੀ ਆਉਂਦੀ ਕਿਉਂ ਆ, ਕਿਹੜੇ ਕਿਹੜੇ ਕਾਰਨਾਂ ਕਰਕੇ ਆਉਂਦੀ ਆ। ਪਹਿਲੇ ਨੰਬਰ 'ਤੇ ਕਿਸਾਨ ਜਿੱਥੇ ਆਪਾਂ ਨਾਈਟ੍ਰੋਜਨ ਦੀ ਮਾਤਰਾ ਯਾਨੀ ਕਿ ਯੂਰੀਆ ਖਾਦ ਜ਼ਿਆਦਾ ਪਾਈ ਹੁੰਦੀ ਆ, ਜਾਂ ਫਿਰ ਆਪਾਂ ਜ਼ਿਆਦਾ ਲੇਟ ਪਾ ਦਿੰਦੇ ਯੂਰੀਆ ਖਾਦ, ਅਤੇ ਜਾਂ ਜਿੱਥੇ ਆਪਣੇ ਖੇਤਾਂ 'ਚ ਪਾਣੀ ਆਪਾਂ ਹਵਾ ਲਵਾ ਕੇ ਨਹੀਂ ਲਾਉਂਦੇ, ਯਾਨੀ ਕਿ ਝੋਨੇ ਨੂੰ ਪਾਣੀ ਸੁਕਾ ਕੇ ਨਹੀਂ ਲਾਉਂਦੇ, ਪਾਣੀ ਨਹੀਂ ਸੁਕਾਉਂਦੇ, ਪਾਣੀ ਭਰ ਭਰ ਰੱਖਦੇ ਹਾਂ, ਉੱਥੇ ਵੀ ਆਪਣੇ ਖੇਤ ਜਿਹੜੀ ਬਿਮਾਰੀ ਆਵੇਗੀ। ਸੋ ਬਾਕੀ ਜਿਹੜੇ ਖੇਤਾਂ 'ਚ ਪਿਛਲੇ ਸਾਲ ਬਿਮਾਰੀ ਆਈ ਸੀ, ਪਰ ਫਿਰ ਵੀ ਕਿਸਾਨ ਵੀਰਾਂ ਬਿਮਾਰੀ ਆਈ ਤਾਂ ਸਪਰੇਅ ਵੀ ਕੀਤੀ ਆ, ਪਰ ਉੱਥੇ ਬਿਮਾਰੀ ਉਹ ਕੰਟਰੋਲ ਨਹੀਂ ਹੋਈ, ਤਾਂ ਉੱਥੇ ਵੀ ਜੇ ਬਿਮਾਰੀ ਅਗਲੇ ਸਾਲ ਪਰਾਲੀ 'ਤੇ ਜਿਉਂਦੀ ਰਹਿੰਦੀ, ਜਾਂ ਜਿਹੜਾ ਆਪਾਂ ਬਾਜ਼ਾਰ ਤੋਂ ਬੀਜ ਲੈ ਕੇ ਆਉਣੇ ਆ, ਹੋ ਸਕਦਾ ਜਿੱਥੋਂ ਉਹ ਬੀਜ ਤਿਆਰ ਹੋਇਆ ਉੱਥੇ ਬਿਮਾਰੀ ਦਾ ਅਟੈਕ ਹੋਇਆ ਹੋਵੇ, ਤਾਂ ਉਹ ਬੀਜ ਦੇ ਉੱਪਰ ਜਿਹੜੇ ਇਹਦੇ ਸਪੋਰ ਬਿਮਾਰੀ ਦੇ ਜਿੰਦਾ ਰਹਿੰਦੇ ਆ। ਤਾਂ ਇਹ ਜਿਹੜੀਆਂ ਦੋਵੇਂ ਸੀਥ ਬਲਾਇਟ ਅਤੇ ਸੀਥ ਰੋਟ ਜਿਹੜੇ ਆਪਣੇ ਬੀਜ ਰਾਹੀਂ ਪਰਾਲੀ ਰਾਹੀਂ ਖੇਤ ਦੇ ਵਿੱਚ ਪਿਛਲੇ ਸਾਲ ਬਿਮਾਰੀ ਆਈ ਹੈ, ਤਾਂ ਹੁਣ ਅਗਲੇ ਸਾਲ ਵੀ ਆਪਣੇ ਖੇਤ 'ਚ ਬਿਮਾਰੀ, ਜੇਕਰ ਆਪਣੇ ਬਿਮਾਰੀ ਕੰਟਰੋਲ ਨਹੀਂ ਹੋਈ ਤਾਂ ਆਪਣੇ ਖੇਤ 'ਚ ਅਗਲੇ ਸਾਲ ਵੀ ਆਵੇਗੀ। ਤਾਂ ਜੇਕਰ ਉਹ ਆਪਾਂ ਸਹੀ ਸਟੇਜ 'ਤੇ ਸਪਰੇਅ ਕੀਤੀ ਹੋਵੇਗੀ ਤਾਂ ਉਹ ਬਿਮਾਰੀ ਆਪਣੇ ਅਗਲੇ ਸਾਲ ਜਾਂ ਤਾਂ ਬਿਲਕੁਲ ਨਹੀਂ ਆਵੇਗੀ ਜਾਂ ਫਿਰ ਨਾ ਮਾਤਰ ਜੀ ਆਪਣੇ ਖੇਤ 'ਚ ਆਵੇਗੀ। ਸੋ ਇਹ ਸੀ ਕਿਸਾਨ ਭਰਾ ਆਉਣ ਦੇ ਕਾਰਨ। ਤਾਂ ਆਪਣੇ ਖੇਤ 'ਚ ਨਾ ਆਵੇ ਉਹਦੇ ਵਾਸਤੇ ਆਪਾਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ? ਆਪਾਂ ਉੱਥੇ ਜਿਹੜੀ ਯੂਰੀਆ ਇੱਕ ਤਾਂ ਬਿਲਕੁਲ ਸਹੀ ਮਾਤਰਾ 'ਚ ਪਾਉਣੀ ਆ, ਜ਼ਿਆਦਾ ਲੇਟ ਯੂਰੀਆ ਨਹੀਂ ਖੜਨਾ, ਅਤੇ ਉਹਦੇ ਨਾਲ ਨਾਲ ਜਿਹੜਾ ਪਾਣੀ ਆਪਾਂ ਹਵਾ ਲਵਾ ਲਵਾ ਲਾਉਣਾ, ਯਾਨੀ ਕਿ ਇੱਕ ਵਾਰ ਜ਼ਰੂਰ, ਜਿਵੇਂ ਆਪਾਂ ਪਿੱਛੇ ਵੀਡੀਓ ਪਾਈ ਸੀ, ਜਿਹੜੇ ਵੀਰਾਂ ਨੇ ਪਾਣੀ ਸੁਕਾਉਣ ਬਾਰੇ ਨਹੀਂ ਵੀਡੀਓ ਦੇਖੀ ਉਹ ਦੇਖ ਸਕਦੇ ਆ, ਉਹਦੇ ਆਪਾਂ ਦੱਸਿਆ ਪਾਣੀ ਕਿੱਦਾਂ ਸੁਕਾਉਣਾ।
ਸੋ ਜੇਕਰ ਆਪਾਂ ਇਹਨਾਂ ਚੀਜ਼ਾਂ 'ਤੇ ਧਿਆਨ ਰੱਖਾਂਗੇ ਤਾਂ ਸਪਰੇਅ ਜਿਹੜੀ ਸਹੀ ਸਟੇਜ 'ਤੇ ਕਰਾਂਗੇ ਤੇ ਆਪਣੇ ਆਉਣ ਵਾਲੇ 1 ਜਾਂ 2 ਸਾਲਾਂ 'ਚ ਬਿਮਾਰੀਆਂ ਨੂੰ ਆਪਾਂ ਜੜ੍ਹੋਂ ਪੱਟ ਸਕਦੇ ਹਾਂ। ਸੋ ਕਿਸਾਨ ਭਰਾਵੋ, ਇਹਨਾਂ ਦੇ ਪਹਿਲੇ ਨੰਬਰ 'ਤੇ ਆਪਾਂ ਫਰਕ ਦੀ ਗੱਲ ਕਰੀਏ, ਸੀਥ ਬਲਾਇਟ ਤੇ ਸੀਥ ਰੋਡ ਦੇ ਵਿੱਚ ਫਰਕ ਕੀ ਆ। ਜਿਹੜੀ ਕਿਸਾਨ ਭਰਾਵੋ ਸੀਥ ਰੋਡ ਆ, ਆਪਾਂ ਉੱਪਰ ਫੋਟੋ ਵੀ ਚੱਲੇਗੀ, ਤੁਸੀਂ ਦੇਖ ਲਓ। ਜਿਹੜੀ ਸੀਥ ਬਲਾਇਟ ਆ, ਸੀਥ ਬਲਾਇਟ ਆਪਣੇ ਮੁੱਢਾਂ ਤੋਂ ਅਟੈਕ ਸ਼ੁਰੂ ਕਰਦੀ, ਜਾਣੀ ਕਿ ਮੁੱਢਾਂ ਵੱਲੋਂ ਸ਼ੁਰੂ ਹੁੰਦੀ ਆ। ਆਪਣੇ ਚਿੱਟੇ ਜਿਹੇ ਦਾਗ, ਜਿਵੇਂ ਚਾਹ ਜਿਹੀ ਡੁੱਲੀ ਹੁੰਦੀ ਹੈ, ਚਿੱਟੇ ਚਿੱਟੇ ਦਾਗ ਇੱਦਾਂ ਮੁੱਢਾਂ ਵੱਲੋਂ ਸ਼ੁਰੂ ਹੋ ਕੇ ਉੱਪਰ ਵੱਲ ਨੂੰ ਜੀ ਵੱਧਦੀ ਆ। ਅਤੇ ਜੇਕਰ ਆਪਾਂ ਸਹੀ ਸਮੇਂ 'ਤੇ ਸਪਰੇਅ ਨਹੀਂ ਕਰਦੇ ਤਾਂ ਇਹ ਪੱਤਿਆਂ ਤੱਕ ਚਲੇ ਜਾਂਦੀ ਅਤੇ ਪੂਰੇ ਦੇ ਪੂਰੇ ਬੂਟੇ ਨੂੰ ਜਿਹੜਾ ਜਾਣੀ ਕਿ ਸੁੱਕ ਜੇ ਜਾਂਦਾ, ਜਿਹਨੂੰ ਆਪਾਂ ਕਹਿ ਸਕਦੇ ਹਾਂ ਗਾਲਾ ਵੀ ਕਿਸਾਨ ਵੀਰ ਕਹਿੰਦੇ ਗਾਲਾ ਪੈ ਗਿਆ। ਇੱਕ ਕਿਸਾਨ ਭਰਾ ਜਿਹੜੇ ਪੱਤੇ ਸੁੱਕਣੇ ਆ ਮੁੱਢਾਂ ਵੱਲੋਂ, ਉਹ ਜਿਹੜੇ ਪੱਤੇ ਵੈਸੇ ਇੱਕ ਨੈਚੁਰਲ ਪ੍ਰੋਸੈਸ ਹੈ, ਜਿਹੜੇ ਪੁਰਾਣੇ ਪੱਤੇ ਉਹ ਸੁੱਕ ਜਾਂਦੇ ਆ, ਕਈ ਵਾਰ ਆਪਾਂ ਉਹ ਤੋਂ ਡਰ ਕੇ ਸਪਰੇਅ ਕਰ ਦਿੰਦੇ ਆ। ਅਤੇ ਅਸਲ ਦੇ ਵਿੱਚ ਜਿਹੜੀ ਸੀਥ ਬਲਾਇਟ ਹੁੰਦੀ ਹੈ, ਮੁੱਢਾਂ ਵੱਲੋਂ ਦਾਗ ਪੈਣੇ ਸ਼ੁਰੂ ਹੋਣਗੇ। ਜੇਕਰ ਉੱਦਾਂ ਪੱਤਾ ਸੁੱਕਦਾ ਤਾਂ ਉਹ ਤੋਂ ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ। ਤਾਂ ਜੇਕਰ ਤੁਹਾਨੂੰ ਦਾਗ ਇੱਦਾਂ ਦੇ ਨਜ਼ਰ ਆਉਣ ਤਾਂ ਸੋ ਤੁਸੀਂ ਇਹਦੇ ਵਾਸਤੇ ਜਿਹੜੀ ਸਪਰੇਅ ਕਰ ਸਕਦੇ ਜੇ। ਸੋ ਬਾਕੀ ਅੱਗੇ ਦੱਸਦੇ ਵੀ ਕਿੰਨੇ ਦਿਨ 'ਤੇ ਜਿਹੜੀ ਬਿਮਾਰੀ ਆਪਣੇ ਝੋਨੇ 'ਚ ਦੇਖਣ ਨੂੰ ਮਿਲ ਜਾਂਦੀ ਆ। ਸੋ ਬਾਕੀ ਸੀਥ ਰੋਡ ਜਿਹੜੀ ਆ, ਸੀਥ ਰੋਡ ਦੇ ਵਿੱਚ ਹੁੰਦਾ ਬਈ ਜਿਹੜੀ ਸੀਥ ਬਲਾਇਟ ਹੈ ਮੁੱਢਾਂ ਵੱਲੋਂ ਸ਼ੁਰੂ ਹੁੰਦੀ, ਉੱਪਰ ਵੱਲ ਨੂੰ ਜਾਂਦੀ ਆ। ਤਾਂ ਸੀਥ ਰੋਡ ਆਪਣੀ ਜਿਹੜੇ ਜਦੋਂ ਆਪਣੇ ਜਿੱਥੋਂ ਝੋਨੇ ਦੀ ਮੁੰਜਰ ਨਿਕਲਦੀ, ਯਾਨੀ ਕਿ ਜਿੱਥੇ ਝੰਡਾ ਪੱਤਾ ਹੁੰਦਾ ਅਤੇ ਜਿੱਥੋਂ ਮੁੰਜਰ ਨਿਕਲਦੀ ਗਲ ਜੇ ਕੋਲੋਂ, ਉਹ ਮੁੰਜਰ ਦੇ ਕੋਲੋਂ ਜਿਹੜੇ ਦਾਗ ਪੈਣੇ ਸ਼ੁਰੂ ਹੋ ਜਾਂਦੇ, ਕਾਲੇ ਕਾਲੇ ਚਿੱਟੇ ਚਿੱਟੇ ਦਾਗ ਪੈਣੇ ਸ਼ੁਰੂ ਹੋ ਜਾਂਦੇ ਆ। ਤਾਂ ਉਹ ਕਈ ਵਾਰ ਹੁੰਦਾ ਕਿ ਮੁੰਜਰ ਖਾਲੀ ਨਿਕਲ ਆਉਂਦੀ, ਦਾਣੇ ਕਈ ਵਾਰ ਅੱਧੇ ਕੁ ਹਰੇ ਹੁੰਦੇ ਆ, ਅੱਧੇ ਕੁ ਜਿਹੜੇ ਕਾਲੇ ਦਾਣੇ ਨਿਕਲਦੇ ਆ, ਕਈ ਵਾਰ ਸਾਰੀ ਮੁੰਜਰ ਦੀ ਮੁੰਜਰ ਹੀ ਕਾਲੀ ਨਿਕਲ ਆਉਂਦੀ ਆ। ਉਹਦੇ ਨਾਲ ਕਿਸਾਨ ਵੀਰ ਬਹੁਤ ਜ਼ਿਆਦਾ ਕਈ ਵਾਰ ਕਿਸਾਨ ਵੀਰਾਂ ਦੇ ਝਾੜ 'ਤੇ ਜਿਹੜਾ ਫਰਕ ਪੈਂਦਾ, ਕਿਉਂਕਿ ਪੂਰੀ ਦੀ ਪੂਰੀ ਮੁੰਜਰ ਹੀ ਖਾਲੀ ਨਿਕਲ ਆਉਂਦੀ, ਮੁੰਜਰ ਕਾਲੀ ਨਿਕਲ ਆਉਂਦੀ ਆ, ਦਾਣੇ ਥੋਥੇ ਨਿਕਲ ਆਉਂਦੇ ਆ, ਯਾਨੀ ਕਿ ਉਹਨਾਂ 'ਚ ਦੁੱਧ ਹੀ ਨਹੀਂ ਭਰਦਾ ਦਾਣਿਆਂ 'ਚ। ਇਹ ਜਿਹੜਾ ਸੀਥ ਰੋਡ ਦਾ ਆਪਣੇ ਝੰਡੇ ਪੱਤੇ ਦੇ ਲਾਗੇ ਜਿੱਥੋਂ ਮੁੰਜਰ ਨਿਕਲਦੀ ਆ, ਉੱਥੋਂ ਅਟੈਕ ਦੇਖਣ ਨੂੰ ਮਿਲਦਾ। ਹੁਣ ਕਿੰਨੇ ਦਿਨ 'ਤੇ ਝੋਨੇ 'ਤੇ ਅਟੈਕ ਦੇਖਣ ਨੂੰ ਮਿਲਦਾ ਕਿਸਾਨ ਪਰ? ਜਿਹੜੀ ਸੀਥ ਬਲਾਇਟ ਆ, ਸੀਥ ਬਲਾਇਟ ਦਾ ਜਿਹੜਾ ਅਟੈਕ ਆ, ਉਹ ਤੁਹਾਨੂੰ ਤੁਹਾਡਾ ਜਦੋਂ ਝੋਨਾ 65, 70, 75 ਦਿਨ 'ਤੇ ਹੁੰਦਾ, ਇੱਥੇ ਕੁ ਜਾ ਕੇ ਤੁਹਾਨੂੰ ਇਹਦਾ ਅਟੈਕ ਦੇਖਣ ਨੂੰ ਹੋ ਸਕਦਾ, ਪਹਿਲਾਂ ਵੀ ਦੇਖਣ ਨੂੰ, ਪਰ ਜ਼ਿਆਦਾਤਰ ਕੇਸਾਂ ਦੇ ਵਿੱਚ ਆਪਣਾ ਝੋਨਾ ਜਦੋਂ 65, 70, 75 ਦਿਨ ਦਾ ਹੁੰਦਾ, ਇੱਥੇ ਜਾ ਕੇ ਜਿਹੜਾ ਅਟੈਕ ਦੇਖਣ ਨੂੰ ਮਿਲਦਾ। ਜਦੋਂ ਆਪਣੇ ਝੋਨੇ 'ਚ ਜਿਹੜੀ ਮੁੰਜਰ ਬਣਨੀ ਲਗਭਗ ਸ਼ੁਰੂ ਹੋ ਜਾਂਦੀ, ਉਦੋਂ ਕਿ ਅਟੈਕ ਜਿਹੜਾ ਸੀਥ ਬਲਾਇਟ ਦਾ ਦੇਖਣਾ ਮਿਲਣਾ ਸ਼ੁਰੂ ਹੋ ਜਾਂਦਾ। ਅਤੇ ਵੈਸੇ ਤਾਂ ਇਹ ਮੌਸਮ 'ਤੇ ਕਾਫੀ ਜ਼ਿਆਦਾ ਸੀਥ ਬਲਾਇਟ ਨਿਰਭਰ ਕਰਦੀ। ਜਦੋਂ ਸੀਥ ਬਲਾਇਟ ਸੀਥ ਰੋਟ ਹੋਵੇ, ਜਦੋਂ ਆਪਣਾ ਮੌਸਮ ਆ ਉਹਦੇ ਟੈਂਪਰੇਚਰ 28-30 ਡਿਗਰੀ ਹੁੰਦਾ ਅਤੇ ਮੌਸਮ ਦੇ ਵਿੱਚ ਨਮੀ ਜ਼ਿਆਦਾ ਹੁੰਦੀ ਆ, ਜਾਂ ਜਿਹੜੇ ਸਾਲ ਦੇ ਵਿੱਚ ਬਾਰਿਸ਼ਾਂ ਜ਼ਿਆਦੀਆਂ ਹੋਣ, ਮੀਂਹ ਜ਼ਿਆਦਾ ਪੈਣ, ਉਸ ਸਾਲ ਵੀ ਅਟੈਕ ਦੇਖਣ ਨੂੰ ਮਿਲ ਸਕਦਾ। ਇਸ ਸਾਲ ਵੈਸੇ ਬਾਰਿਸ਼ਾਂ ਤਾਂ ਬਹੁਤ ਜ਼ਿਆਦਾ ਹੋਈਆਂ, ਪਰ ਇਹਦੇ ਨਾਲ ਨਾਲ ਇੱਕ ਆਪਾਂ ਕਿਸਾਨ ਵੀਰਾਂ ਨੂੰ ਇਹ ਵੀ ਫਾਇਦਾ ਕਿ ਇਸ ਵਾਰ ਜਿਹੜੀਆਂ ਮੀਂਹ ਆ ਉਹ ਥੋੜ੍ਹਾ ਜਿਹਾ ਅਗੇਤੇ ਪੈ ਗਏ ਆ। ਤਾਂ ਅਗੇਤੇ ਮੀਂਹ ਪੈਣ ਕਰਕੇ ਹੁਣ ਜਿਵੇਂ ਧੁੱਪਾਂ ਲੱਗਣਗੀਆਂ, ਅਤੇ ਜੇਕਰ ਧੁੱਪਾਂ ਲੱਗਦੀਆਂ ਤਾਂ ਇਹ ਬਿਮਾਰੀ ਹੋ ਸਕਦਾ ਕਿ ਤੁਹਾਡੇ ਖੇਤ ਦੇ ਵਿੱਚ ਨਾ ਆਵੇ। ਪਰ ਆਪਾਂ ਗੌਰ ਜ਼ਰੂਰ ਰੱਖਣੀ, ਜਦੋਂ ਆਪਣਾ ਝੋਨਾ 65, 70, 75 ਦਿਨ ਦਾ, ਇੱਥੋਂ ਆਪਾਂ ਜਿਹੜੀ ਗੌਰ ਰੱਖਣੀ ਸ਼ੁਰੂ ਕਰ ਦੇਣੀ ਆ। ਇਸ ਤੋਂ ਪਹਿਲਾਂ ਆਪਾਂ ਕੋਈ ਫੰਗੀਸਾਈਡ ਨਹੀਂ ਕਰਨਾ। ਜਿੰਨੇ ਟਾਈਮ ਤੱਕ ਆਪਣੇ ਖੇਤ 'ਚ ਕੋਈ ਬਿਮਾਰੀ ਆਪਾਂ ਨੂੰ ਲੱਛਣ ਨਹੀਂ ਦਿਖਦੇ, ਓਨੇ ਟਾਈਮ ਤੱਕ ਆਪਾਂ ਸਪਰੇਅ ਨਹੀਂ ਕਰਨੀ। ਜੇਕਰ ਤੁਸੀਂ ਇਹ ਬਿਨਾਂ ਦੇਖਿਆ ਸਪਰੇਅ ਕਰ ਦਿੱਤੀ ਤਾਂ ਅਗਲੇ ਸਾਲ ਵੀ ਤੁਹਾਡੇ ਬਿਮਾਰੀ ਬਿਲਕੁਲ ਖਤਮ ਕਦੇ ਨਾ ਹੋਵੇਗੀ, ਜੇਕਰ ਤੁਸੀਂ ਸਹੀ ਸਟੇਜ 'ਤੇ ਸਪਰੇਅ ਨਹੀਂ ਕਰਦੇ।
ਸਹੀ ਸਟੇਜ ਕੀ ਆ ਕਿ ਜਦੋਂ ਬਿਮਾਰੀ ਆਪਾਂ ਨੂੰ ਦਿਖਦੀ ਆ ਆਪਣੇ ਝੋਨੇ ਦੇ ਵਿੱਚ, ਚਾਹੇ ਇੱਕ ਬੂਟੇ 'ਤੇ ਦਿਖੇ, ਉਦੋਂ ਆਪਾਂ ਸਪਰੇਅ ਸ਼ੁਰੂ ਕਰ ਦੇਣੀ, ਯਾਨੀ ਕਿ ਉਦੋਂ ਅਟੈਕ ਸ਼ੁਰੂ ਹੋ ਜਾਂਦਾ ਤੇ ਉਦੋਂ ਆਪਾਂ ਸਪਰੇਅ ਕਰਾਂਗੇ ਤੇ ਬਿਮਾਰੀ ਨੂੰ ਆਪਾਂ ਕੰਟਰੋਲ ਕਰ ਸਕਦੇ ਤੇ ਅਗਲੇ ਸਾਲ ਵਾਸਤੇ ਇਹਨੂੰ ਖੇਤ 'ਚੋਂ ਆਉਣੋਂ ਰੋਕ ਸਕਦੇ ਹਾਂ। ਤਾਂ ਜਿਹੜੀ ਸੀਥ ਰੋਟ ਦੀ ਆ, ਸੀਥ ਰੋਟ ਦੀ ਆਪਾਂ ਨੂੰ ਸਪਰੇਅ, ਜੇਕਰ ਤੁਹਾਨੂੰ ਸੀਥ ਬਲਾਈਟ ਨਹੀਂ ਆਉਂਦੀ ਤਾਂ ਸੀਥ ਰੋਟ ਹੋਵੇ, ਸੀਥ ਬਲਾਈਟ ਹੋਵੇ, ਇਹਨਾਂ ਦੀ ਸਪਰੇਅ ਇੱਕੋ ਹੀ ਆ, ਵੱਖੋ ਵੱਖਰਾ ਕੋਈ ਟੈਕਨੀਕਲ ਨਹੀਂ ਇਹਨਾਂ ਵਾਸਤੇ ਆਪਾਂ ਕਰਨਾ, ਇੱਕੋ ਟੈਕਨੀਕਲ ਜਿਹੜਾ ਮਰਜ਼ੀ ਆਪਾਂ ਕਰ ਸਕਦੇ ਹਾਂ। ਤੇ ਸੀਥ ਰੋਟ ਜੇਕਰ ਤੁਹਾਡੇ ਸੀਥ ਬਲਾਈਟ ਪਹਿਲਾਂ ਨਹੀਂ ਆਉਂਦੀ ਤਾਂ ਗੋਹ ਭਰਨ ਸਮੇਂ ਆਉਂਦੀ ਸੀਥ ਰੋਟ, ਸੀਥ ਬਲਾਈਟ, ਉਦੋਂ ਆਪਾਂ ਗੋਹ ਭਰਨ ਸਮੇਂ ਖਾਸ ਕਰਕੇ ਜਾਂ ਪਿਛਲੇ ਸਾਲ ਤੁਹਾਡੇ ਆਈ ਸੀ ਤਾਂ ਉਦੋਂ ਆਪਾਂ ਸਪਰੇਅ ਕਰ ਸਕਦੇ ਹਾਂ। ਸਪਰੇਅ ਹੁਣ ਕਿਹੜੀ ਕਰਨੀ ਆ? hexaconazole ਜਿਹੜੀ 75 WG ਆਉਂਦੀ, ਪਾਊਡਰ ਫਾਰਮ 'ਚ ਆਉਂਦੀ hexaconazole ਕੱਲੀ। ਇੱਕ ਤਾਂ ਕਿਸਾਨ ਭਰਾ ਤੁਹਾਨੂੰ ਸਸਤੀ ਪੈ ਜਾਏਗੀ, ਇੱਕ ਇਹਦੇ ਰਿਜ਼ਲਟ ਬਹੁਤ ਸ਼ਾਨਦਾਰ, ਦੋਨਾਂ ਜਿਹੜੀਆਂ ਬਿਮਾਰੀਆਂ ਨੂੰ ਕੰਟਰੋਲ ਕਰ ਲੈਣਗੇ। ਤੇ ਇਹਦੇ ਨਾਲ ਆਪਾਂ ਜਿਹੜਾ kasugamycin ਇੱਕ ਬੈਕਟੀਰੀਆ ਵਾਲਾ ਆਉਂਦਾ ਪ੍ਰੋਡਕਟ, ਜਾਂ ਫਿਰ ਜਿਹੜੀਆਂ ਪੀਲੀਆਂ ਜਿਹੀਆਂ ਪੁੜੀਆਂ ਆਉਂਦੀਆਂ ਦੋ ਤਿੰਨ, ਆਪਾਂ ਉਹ ਪ੍ਰਤੀ ਕਿੱਲੇ ਹਿਸਾਬ ਨਾਲ ਪਾ ਸਕਦੇ ਹਾਂ ਤਾਂ ਕਿ ਜਿਹੜਾ ਬਿਮਾਰੀ ਨੂੰ ਪੂਰਨ ਤੌਰ 'ਤੇ ਆਪਾਂ ਕੰਟਰੋਲ ਕਰ ਸਕੀਏ। ਤਾਂ ਕਿਸਾਨ ਭਰਾਵੋ, ਇਹ ਸੀ ਆਪਾਂ ਜਿਹੜੀ ਸੀਥ ਬਲਾਈਟ ਬਾਰੇ ਜਾਣਕਾਰੀ। ਤੇ ਇਸ ਸਪਰੇਅ ਨਾਲ ਹੋਰ ਜਿਹੜੀ ਜੇਕਰ ਸਪਰੇਆਂ ਦੀ ਗੱਲ ਕਰੀਏ, ਥੋੜ੍ਹੇ ਜਿਹੀਆਂ ਮਹਿੰਗੀਆਂ ਸਪਰੇਆਂ, ਤੇ ਆਪਾਂ ਕਸਟੋਡੀਆ ਕਰ ਸਕਦੇ ਹਾਂ, ਉਹਦੇ ਨਾਲ ਵੀ ਬਿਮਾਰੀ ਕੰਟਰੋਲ ਹੋ ਜਾਂਦੀ। ਐਮਿਸਟਰ ਟੋਪ ਜਾਂ ਨਟੀਵ ਵਗੈਰਾ ਸਾਲਟ ਕਰਕੇ ਆਪਾਂ ਬਿਮਾਰੀ ਨੂੰ ਕੰਟਰੋਲ ਕਰ ਸਕਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।